ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੁਸੀਂ ਸ਼ਬਦ ਸੁਣ ਰਹੇ ਸੀ ਮਾਰੂ ਰਾਗ ਦੇ ਵਿੱਚ, ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਸੀ। ਭਾਈ ਸਾਹਿਬ ਨੇ ਇਸ ਦਾ ਉਚਾਰਨ ਕੀਤਾ ਸੀ, ਨਾ ਕੋਈ ਮੁੱਲਾ, ਨਾ ਕੋ ਕਾਜ਼ੀ, ਨਾ ਕੋ ਸ਼ੇਖ ਮਸ਼ਾਇਖ ਹਾਜੀ। ਸ਼ਬਦ ਦਾ ਆਰੰਭ ਹੁੰਦਾ ਹੈ, ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇੰਦਾ। ਆਪਾਂ ਅੱਜ ਇਸ ਸ਼ਬਦ ਨੂੰ ਹੀ ਆਧਾਰ ਬਣਾ ਕੇ ਵਿਚਾਰ ਕਰਨੀ ਹੈ ਕਿ ਗੁਰਬਾਣੀ ਅਨੁਸਾਰ ਸਵਰਗ, ਨਰਕ ਅਤੇ ਪਾਪ ਪੁੰਨ ਕੀ ਹਨ। ਹਾਲਾਂਕਿ ਇਸ ਤੇ ਆਪਾਂ ਕਈ ਵਾਰ ਵਿਚਾਰ ਕਰ ਚੁੱਕੇ ਹਾਂ, ਕਿਉਂਕਿ ਜਿਹੜੀ ਭਾਰਤੀ ਮਾਈਥੋਲੋਜੀ ਜਾਂ ਹਿੰਦੂ ਮਾਈਥੋਲੋਜੀ ਜਿਸ ਨੂੰ ਵੀ ਆਪਾਂ ਕਹਿੰਦੇ ਹਾਂ, ਕਈ ਲੋਕੀ ਜਦੋਂ ਗੁਰਬਾਣੀ ਦਾ ਜ਼ਿਕਰ ਕਰਦੇ ਨੇ, ਗੁਰਬਾਣੀ ਦੀ ਵਿਆਖਿਆ ਕਰਦੇ ਨੇ, ਤਾਂ ਉਹ ਕਈ ਕਈ ਵਾਰੀ ਕੋਈ ਵਿਦਵਾਨ, ਖਾਸ ਕਰ ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਬੈਠੇ ਹੋਏ ਨੇ ਜਾਂ ਉੱਥੇ ਜਿਨ੍ਹਾਂ ਨੇ ਰਿਸਰਚ ਕਰ ਚੁੱਕੇ ਨੇ, ਡਾਕਟਰ ਤਾਰਨ ਸਿੰਘ ਵਰਗੇ ਵਿਦਵਾਨ, ਡਾਕਟਰ ਗਿਆਨੀ ਗੁਰਬਚਨ ਸਿੰਘ ਤਾਲਿਬ ਵਰਗੇ ਵਿਦਵਾਨ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਚੌਥਾ ਵੇਦ ਕਹਿਣ ਤੋਂ ਵੀ ਪਰਹੇਜ਼ ਨਹੀਂ, ਪੰਜਵਾਂ ਵੇਦ ਕਹਿਣ ਤੋਂ ਵੀ ਪਰਹੇਜ਼ ਨਹੀਂ ਕਰਦੇ। ਪਰ ਆਪਾਂ ਕਈ ਵਾਰੀ ਇਸ ਪ੍ਰੋਗਰਾਮ ਦੇ ਵਿੱਚ ਵਿਚਾਰ ਚੁੱਕੇ ਹਾਂ ਕਿ ਜਿਹੜੀ ਵੇਦਾਂਤ ਦੀ ਫਿਲਾਸਫੀ ਆ, ਜਿਹੜਾ ਖੱਟ ਦਰਸ਼ਨ ਹੈ, ਜਾਂ ਜਿੰਨੇ ਵੀ ਭਾਰਤ ਦੇ ਨੌ ਦਰਸ਼ਨ ਨੇ, ਛੇ ਖੱਟ ਦਰਸ਼ਨ ਤੇ ਤਿੰਨ ਬੁੱਧ ਮਤ, ਜੈਨ ਮਤ ਤੇ ਚਾਰਵਾਕ। ਇਹਨਾਂ ਨੌ ਦਰਸ਼ਨਾਂ ਦੇ ਵਿੱਚੋਂ ਕਿਸੇ ਵੀ ਦਰਸ਼ਨ ਦਾ ਕੋਈ ਸੁਮੇਲ ਜਿਹੜਾ ਹੈ, ਉਹ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨਾਲ ਨਹੀਂ ਹੈ। ਇਸ ਵਿੱਚ ਨਵੀਨਤਾ ਹੈ, ਕਿਉਂਕਿ ਜਿੰਨੇ ਵੀ ਛੇ ਦਰਸ਼ਨ ਨੇ, ਉਹ ਛੇ ਦਰਸ਼ਨ ਹੀ ਬੇਸਿਕਲੀ ਜਿਹੜੇ ਮੂਲ ਸੂਤਰ ਨੇ ਵੇਦਾਂਤ, ਚਾਰ ਵੇਦਾਂ ਦੇ, ਉਹਨਾਂ ਤੇ ਆਧਾਰਿਤ ਨੇ। ਉਹਨਾਂ ਦੀ ਭਿੰਨ ਭਿੰਨ ਤਰੀਕੇ ਨਾਲ ਇੰਟਰਪ੍ਰੀਟੇਸ਼ਨ ਜਿਹੜੀ ਕੀਤੀ ਗਈ ਹੈ ਉਸ ਨੂੰ, ਜਿਸ ਤਰ੍ਹਾਂ ਉਹਨਾਂ ਦੇ ਵਿੱਚ ਮੀਮਾਂਸਾ ਹੈ, ਨਿਆਏ, ਵੈਸ਼ੇਸ਼ਿਕ, ਯੋਗ, ਵੇਦਾਂਤ, ਇਹ ਜਿਹੜੇ ਦਰਸ਼ਨ ਨੇ, ਇਹਨਾਂ ਚੋਂ ਦੋ ਦਰਸ਼ਨ ਤਾਂ, ਬਲਕਿ ਤਿੰਨ ਦਰਸ਼ਨ ਤਾਂ ਬਿਲਕੁਲ ਅਕਾਲ ਪੁਰਖ ਦੀ ਹਸਤੀ ਨੂੰ ਮੰਨਦੇ ਹੀ ਨਹੀਂ। ਪਰ ਕਿਉਂਕਿ ਭਾਰਤੀ ਪਰੰਪਰਾ ਦੇ ਵਿੱਚ ਇਸ ਨੂੰ ਮੰਨਿਆ ਗਿਆ ਹੈ ਕਿ ਜਿਹੜਾ ਵੇਦ ਦੇ ਵਿੱਚ ਯਕੀਨ ਨਹੀਂ ਰੱਖਦਾ, ਉਸ ਨੂੰ ਉਹ ਕਹਿੰਦੇ ਆ ਨਾਸਤਕ। ਜਿਹੜਾ ਵੇਦਾਂ ਦੀ ਵਿਚਾਰਧਾਰਾ ਨੂੰ ਮੰਨਦਾ ਹੈ, ਭਾਵੇਂ ਉਹ ਰੱਬ ਨੂੰ ਮੰਨੇ ਨਾ ਮੰਨੇ, ਉਸ ਨੂੰ ਉਹ ਕਹਿੰਦੇ ਆ ਆਸਤਕ। ਆਸਤਕ ਤੇ ਨਾਸਤਕ ਦੀ ਡੈਫੀਨੇਸ਼ਨ ਇੱਕ ਬਹੁਤ ਕੰਪਲਿਕੇਟਿਡ ਵਿਸ਼ਾ ਹੈ, ਇਸ ਤੇ ਕਦੀ ਫਿਰ ਵਿਚਾਰ ਕਰਾਂਗੇ। ਪਰ ਜਿਹੜੇ ਬਾਕੀ ਦੇ ਤਿੰਨ ਧਰਮ ਨੇ, ਉਹਨਾਂ ਨੂੰ ਉਹ ਨਾਸਤਕ ਕਹਿ ਰਿਹਾ, ਭਾਵੇਂ ਉਹ ਉੱਥੇ ਰੱਬ ਦੀ ਗੱਲ ਹੈ ਜਾਂ ਨਹੀਂ ਹੈ, ਉਹ ਵੱਖਰੀ ਗੱਲ ਹੈ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਬਾਣੀ ਕੀ ਕਹਿੰਦੀ ਹੈ। ਵੇਦਾਂ, ਇੱਕ ਤਾਂ ਬਾਣੀ ਦੇ ਵਿੱਚ ਵੇਦ ਸ਼ਬਦ ਨੂੰ ਗਿਆਨ ਦੇ ਰੂਪ ਵਿੱਚ ਵਰਤਿਆ ਗਿਆ, ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜਦੋਂ ਇਹ ਕਹਿੰਦੇ ਆ, "ਅਹਿਰਣ ਮਤ ਵੇਦ ਹਥਿਆਰ", ਇੱਥੇ ਗਿਆਨ ਦੀ ਗੱਲ ਕਰ ਰਹੇ ਨੇ। ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਭਾਉ ਖਲੰਤਕ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਨਾਨਕ ਨਦਰੀ ਨਦਰ ਨਿਹਾਲ। ਜਪਜੀ ਸਾਹਿਬ ਦੀ 38ਵੀਂ ਪੌੜੀ 'ਚ ਜਦੋਂ ਇੱਥੇ ਵੇਦ ਸ਼ਬਦ ਵਰਤਿਆ ਗਿਆ, ਇਹ ਗਿਆਨ ਵਾਸਤੇ ਵਰਤਿਆ। ਇਸ ਤਰ੍ਹਾਂ ਬਾਣੀ 'ਚ ਬਹੁਤੀ ਥਾਂ ਤੇ ਵੇਦ ਸ਼ਬਦ ਵਰਤਿਆ ਗਿਆ। ਪਰ ਜਦੋਂ ਵੇਦਾਂ ਦੀ ਫਿਲਾਸਫੀ ਦੀ ਗੱਲ ਕਰਦੇ ਹਾਂ, ਗੁਰੂ ਅੰਗਦ ਪਾਤਸ਼ਾਹ ਉੱਚੇ ਸਵਰ ਦੇ ਵਿੱਚ ਕਹਿ ਰਹੇ ਨੇ, ਵਖਰੇਵਾਂ ਕਰ ਰਹੇ, ਕਥਾ ਕਹਾਣੀ ਬੇਦੀ ਆਣੀ ਪਾਪ ਪੁੰਨ ਵਿਚਾਰ, ਦੇ ਦੇ ਲੈਣਾ ਲੈ ਲੈ ਦੇਣਾ ਨਰਕ ਸੁਰਗ ਅਵਤਾਰ। ਉੱਤਮ ਮੱਧਮ ਜਾਤੀ ਜਿਨਸੀ ਭਰਮ ਪਵੈ ਸੰਸਾਰ। ਇਹ ਵੇਦ ਦੀ ਵਿਚਾਰਧਾਰਾ ਨੂੰ ਡਿਫਾਈਨ ਕਰਦੇ ਨੇ ਕਿ ਵੇਦ ਕੀ ਦੇ ਰਿਹਾ, ਵੇਦਾਂ ਦੀ ਜਿਹੜੀ ਵਿਚਾਰਧਾਰਾ ਹੈ, ਉਸ ਨੇ ਕੀ ਕੀਤਾ? ਉਸ ਨੇ ਜਿਹੜੀ ਵੇਦਾਂ ਦੀ ਤਾਲੀਮ ਹੈ, ਵੇਦਾਂ ਦੀ ਜਿਹੜੀ ਵਿਦਿਆ ਹੈ, ਉਸ ਨੇ ਸੰਸਾਰ ਦੇ ਵਿੱਚ ਨਰਕ, ਸੁਰਗ, ਪਾਪ, ਪੁੰਨ ਦੇ ਵਿਚਾਰ ਨੂੰ ਲਿਆ ਕੇ ਭਰਮਾਇਆ। ਤੇ ਉਹ ਇਹ ਦੱਸ ਰਹੇ ਆ ਕਿ ਪਾਪ ਕੀ ਹੁੰਦਾ ਹੈ, ਪੁੰਨ ਕੀ ਹੁੰਦਾ ਹੈ, ਨਰਕ ਕਿਵੇਂ ਆਉਂਦਾ ਹੈ, ਸਵਰਗ ਕਿਵੇਂ ਆਉਂਦਾ ਹੈ। ਜੇ ਤੁਸੀਂ ਇਹ ਕਰਮ ਕਰੋਗੇ ਸਵਰਗ ਵਿੱਚ ਜਾਓਗੇ, ਜੇ ਤੁਸੀਂ ਇਹ ਕਰੋਗੇ ਨਰਕ ਵਿੱਚ ਜਾਓਗੇ, ਇਹ ਕਰੋਗੇ, ਇਸ ਦਾ ਇੱਥੇ ਦਾਨ ਕਰੋਗੇ ਪੁੰਨ, ਤੇ ਅਗਲੇ ਜਨਮ ਦੇ ਵਿੱਚ ਤੁਹਾਨੂੰ ਉਸ ਦਾ ਫਲ ਮਿਲੇਗਾ। ਵੇਦਾਂ ਨੇ ਇਹ ਦੱਸਿਆ ਕਿ ਹਾਥੀ ਦੇ ਕੇ ਹੀ, ਜਿਸ ਤਰ੍ਹਾਂ ਆਪਾਂ ਕਈ ਵਾਰੀ ਫਿਲਮਾਂ ਦੇ ਵਿੱਚ ਵੀ ਸੁਣਦੇ ਹਾਂ, ਤੂੰ ਇੱਕ ਪੈਸਾ ਦੇਗਾ, ਉਹ 10 ਲੱਖ ਦੇਗਾ। ਗੁਰਬਾਣੀ ਇਹ ਤੇ ਨਹੀਂ ਕਹਿੰਦੀ ਕਿ ਬਈ ਦਾਨ ਨਾ ਕਰੋ ਜਾਂ ਕਿਸੇ ਨੂੰ ਆਪਣੇ ਦਸਵੰਧ ਚੋਂ ਨਾ ਦਿਓ, ਪਰ ਇਹ ਆਸ ਰੱਖ ਕੇ ਨਹੀਂ ਕਿ ਇੱਥੇ ਦੇਣਾ ਹੈ ਤੇ ਅੱਗੇ ਲੈਣਾ ਹੈ। ਇਸ ਚੀਜ਼ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਪ੍ਰੈਕਟੀਕਲੀ ਲੌਜਿਕ ਦੇ ਆਧਾਰ ਤੇ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਵਿਵੇਕ ਦੇ ਲੈਵਲ ਤੇ ਰੱਦ ਕਰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਨੇ ਇਹਨਾਂ ਭਰਮਾਂ 'ਚ ਪੈ ਕੇ ਜਿਹੜਾ ਕੋਈ ਕਿਸੇ ਤੋਂ ਲੈਂਦਾ ਹੈ, ਕਿਸੇ ਦਿੰਦਾ ਹੈ, ਇਸ ਤੇ ਆਵਾਗੌਣ ਇਸ ਤੇ ਨਿਰਭਰ ਹੁੰਦੀ ਹੈ, ਅਗਲੇ ਜਨਮ ਵਿੱਚ ਮੋੜੀਦਾ ਹੈ, ਆਪਣੇ ਕੀਤੇ ਕਰਮਾਂ ਅਨੁਸਾਰ ਨਰਕ ਜਾਂ ਸਵਰਗ ਦੀ ਗੱਲ ਜਿਹੜੀ ਹੈ। ਪਰ ਅਗਲੀਆਂ ਪੰਕਤੀਆਂ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਗੁਰੂ ਅੰਗਦ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦੀ ਜਾਂ ਬਾਣੀ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਦੇ ਆ, ਜਿਸ ਵਿੱਚ 35 ਭਗਤਾਂ ਦੀ ਬਾਣੀ ਹੈ। ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ ਧਿਆਨ ਵਿੱਚ ਆਈ। ਗੁਰਮੁਖ ਆਖੀ ਗੁਰਮੁਖ ਜਾਤੀ ਸੁਰਤੀ ਕਰਮ ਧਿਆਈ। ਹੁਕਮ ਸਾਜ ਹੁਕਮੈ ਵਿੱਚ ਰੱਖੈ, ਹੁਕਮੈ ਅੰਦਰ ਵੇਖੈ, ਨਾਨਕ ਅੱਗੋਂ ਹਉਮੈ ਤੂਟੇ ਤਾਂ ਕੋ ਲਿਖੀਏ ਲੇਖੇ। ਹੁਣ ਇੱਥੇ ਉਸ ਚੀਜ਼ ਨੂੰ ਰਿਜੈਕਟ ਕਰ ਦਿੱਤਾ। ਉਹ ਕਹਿੰਦੇ ਜਿਹੜੀ ਇਸ ਦੇ ਮੁਕਾਬਲੇ 'ਚ ਜਿਹੜੀਆਂ ਵੇਦਾਂ ਨੇ ਕਥਾ ਕਹਾਣੀਆਂ ਜਿਹੜੀਆਂ ਸਿਰਜੀਆਂ, ਉਸ ਦੇ ਮੁਕਾਬਲੇ 'ਚ, ਕਿਉਂਕਿ ਉਹ ਤਾਂ ਮਾਇਆ ਦੇ ਹੀ ਬੰਧਨ 'ਚ ਪਾ ਰਹੀਆਂ ਨੇ। ਇਸ ਨੂੰ ਇੱਕ ਹੋਰ ਆਪਾਂ ਫਿਰ ਅੰਮ੍ਰਿਤ ਬਾਣੀ ਵਾਲੇ ਪੰਕਤੀ ਨੂੰ ਫਿਰ ਵਿਚਾਰਾਂਗੇ। ਇਸੇ ਦੇ ਦੂਸਰੇ ਸ਼ਲੋਕ ਦੇ ਵਿੱਚ ਗੁਰੂ ਅੰਗਦ ਪਾਤਸ਼ਾਹ ਫਿਰ ਫਰਮਾਉਂਦੇ ਨੇ, ਵੇਦ ਪੁਕਾਰੇ ਪੁੰਨ ਪਾਪ ਸੁਰਗ ਨਰਕ ਕਾ ਬੀਓ, ਜੋ ਬੀਜੇ ਸੋ ਉਗਵੇ ਖਾਂਦਾ ਜਾਣੇ ਜੀਉ।
ਇੱਥੇ ਵੀ ਅੱਗੇ ਗੁਰੂ ਉਹ ਕਰ ਰਿਹਾ, ਗਿਆਨ ਸਲਾਹੇ ਵੱਡਾ ਘਰ ਸੱਚੇ ਸੱਚਾ ਨਾਉ। ਇਸ ਤੋਂ ਆਪਾਂ ਬਾਅਦ ਹੀ ਵਿਚਾਰਦੇ ਹਾਂ। ਇੱਥੇ ਵੀ ਗੁਰੂ ਸਾਹਿਬ ਇਹੀ ਕਹਿ ਰਿਹਾ ਕਿ ਵੇਦਾਂ ਦੀ ਤਾਲੀਮ ਜੀਵ ਦਾ ਕੀਤਾ ਹੋਇਆ ਪੁੰਨ ਕਰਮ ਉਸ ਦੇ ਵਾਸਤੇ ਸਵਰਗ ਤੇ ਨਰਕ ਦਾ ਜਿਹੜਾ ਸਬਬ ਬਣਦਾ ਹੈ, ਉਹ ਇਹ ਦੱਸਦਾ ਹੈ। ਪਾਪ ਜੀਵ ਲਈ ਨਰਕ ਬਣਦਾ ਹੈ। ਪਰ ਗੁਰੂ ਨਾਨਕ ਪਾਤਸ਼ਾਹ ਇਹਨਾਂ ਭਰਮਾਂ ਚੋਂ ਕੱਢ ਕੇ ਮਨੁੱਖ ਨੂੰ, ਗੁਰਬਾਣੀ ਇਹਨਾਂ ਭਰਮਾਂ ਨੂੰ ਰੱਦ ਕਰ ਦਿੰਦੀ ਆ। ਅੰਮ੍ਰਿਤ ਬਾਣੀ ਤਤ ਵਿਖਾਣੀ ਗਿਆਨ ਧਿਆਨ ਵਿੱਚ ਆਈ, ਗੁਰਮੁਖ ਆਖੀ ਗੁਰਮੁਖ ਜਾਤੀ ਸੁਰਤੀ ਕਰਮ ਧਿਆਈ। ਹੁਕਮ ਸਾਜ ਹੁਕਮੈ ਵਿੱਚ ਰੱਖੈ, ਹੁਕਮੈ ਅੰਦਰ ਵੇਖੈ, ਨਾਨਕ ਅੱਗੋਂ ਹਉਮੈ ਤੂਟੇ ਤਾਂ ਕੋ ਲਿਖੀਐ ਲੇਖੇ। ਹੁਣ ਇੱਥੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੀ ਗੱਲ ਕਰ ਰਹੇ ਨੇ। ਉਹ ਕਹਿੰਦਾ ਜਿਹੜਾ ਉਹ ਕਥਾ ਕਹਾਣੀ ਪਾਪ ਪੁੰਨ ਦੇ ਜਿਹੜੇ ਵਿਚਾਰ ਦੀ ਗੱਲ ਕਰ ਰਹੇ ਆ ਨਾ, ਵੇਦ ਜਿਹੜੀ ਬਾਣੀ ਹੈ, ਗੁਰੂ ਨੇ ਜਿਹੜੀ ਬਾਣੀ ਉਚਾਰੀ, ਜਿਸ ਦੇ ਬਹੁਤ ਹੀ ਗਹਿਰਾਈ ਵਿੱਚ ਭੇਦ ਨੇ, ਗਹਿਰਾ ਦਰਸ਼ਨ ਹੈ। ਗੁਰੂ ਨੇ ਸਮਝਾ ਦਿੱਤਾ ਕਿ ਜਿਸ ਨੂੰ ਸੁਰਤੀਆਂ ਨੇ ਜਪਿਆ, ਜਿਸ ਨੂੰ ਮਨੁੱਖ ਨੇ ਜਪਿਆ ਹੈ, ਉਹ ਬਾਣੀ ਨਾਮ ਅੰਮ੍ਰਿਤ ਨਾਲ ਭਰੀ ਹੋਈ ਹੈ ਤੇ ਪ੍ਰਭੂ ਦੇ ਗੁਣ ਬਿਆਨ ਕਰਦੀ ਹੈ। ਉਹ ਇਸ ਪਾਸੇ ਨਹੀਂ ਜਾਂਦੀ, ਪਾਪ ਪੁੰਨ ਇਹ ਕੀ ਹੈ, ਉਹ ਕਰੋ ਉਹ ਨਾ, ਉਹ ਕਰਮ ਕਾਂਡ ਦੇ ਵਿੱਚ ਨਹੀਂ ਪੈਂਦੀ। ਇਹ ਬਾਣੀ ਗੁਰੂ ਦੇ, ਪ੍ਰਭੂ ਦੇ ਗੁਣਾਂ ਦੀ, ਅਕਾਲ ਪੁਰਖ ਦੇ ਗੁਣਾਂ ਦੀ ਵਿਚਾਰ ਕੀਤਿਆਂ ਤੇ ਪ੍ਰਭੂ ਵਿੱਚ ਸੁਰਤ ਜੋੜਿਆਂ ਮਨੁੱਖ ਨੂੰ ਸੁਭਾਵਿਕ ਤੌਰ ਤੇ ਨਿਰਮਲ ਕਰਮਾਂ ਵੱਲ ਪ੍ਰੇਰਦੀ ਹੈ ਤੇ ਹੁਕਮ ਵਿੱਚ, ਉਸ ਕਰਤੇ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿ ਕੇ ਉਸ ਦੇ ਹੁਕਮ ਵਿੱਚ ਚੰਗਾ ਅਮਲ ਕਰਨ ਦੇ ਲਈ ਪ੍ਰੇਰਦੀ ਹੈ। ਇਹ ਉਸ ਭਰਮਾਂ ਦੇ ਵਿੱਚ, ਉਸ ਲਾਲਚ ਦੇ ਵਿੱਚ ਪੈਣ ਹੀ ਨਹੀਂ ਦਿੰਦੀ। ਇਸੇ ਤਰ੍ਹਾਂ ਜਦੋਂ ਦੂਸਰੀ ਥਾਂ ਤੇ ਉਹ ਵਿਚਾਰ ਗੁਰੂ ਅੰਗਦ ਪਾਤਸ਼ਾਹ ਵਿਚਾਰ ਕਰਦੇ ਆ, ਉੱਥੇ ਵੀ ਉਹ ਕਹਿੰਦੇ, ਉੱਥੇ ਜਦੋਂ ਇਸ ਦਾ ਕਰ ਰਿਹਾ, ਜ਼ਿਕਰ ਕਰ ਰਿਹਾ, ਅੱਗੇ ਕਹਿੰਦੇ ਆ, ਗਿਆਨ ਸਲਾਹੇ ਵੱਡਾ ਘਰ, ਸੱਚੋ ਸੱਚਾ ਨਾਉ, ਸੱਚ ਬੀਜੇ ਸੱਚ ਉਗਵੈ, ਦਰਗਹਿ ਪਾਈਏ ਥਾਉ। ਵੇਦ ਵਪਾਰੀ ਗਿਆਨ ਰਾਸ ਕਰਮੀ ਪੱਲੇ ਹੋਏ, ਨਾਨਕ ਰਾਖਸੀ ਬਾਹਰਾ ਲੱਦ ਨਾ ਚੱਲਿਆ ਕੋਇ। ਗਿਆਨ ਜਿਹੜਾ ਹੈ, ਉਹ ਜਦੋਂ ਕਰਮ ਧਰਮ ਦੀ, ਕਰਮ ਕਾਂਡ ਦੀ, ਜਦੋਂ ਸਵਰਗ ਨਰਕ ਦੀ ਗੱਲ ਕਰਕੇ ਲਾਲਚ ਦੇ ਕੇ ਵਪਾਰ ਦੀ ਗੱਲ ਕਰਦਾ ਹੈ, ਪਰ ਗੁਰੂ ਦਾ ਬਖਸ਼ਿਆ ਗਿਆਨ ਪਰਮਾਤਮਾ ਨੂੰ ਵੱਡਾ ਆਖ ਕੇ ਉਸ ਦੀ ਸਿਫਤ ਸਲਾਹ ਦੇ ਵਿੱਚ ਜੁੜਨਾ ਦੱਸਦਾ ਹੈ। ਪ੍ਰਭੂ ਦਾ ਨਾਮ ਸਦਾ ਕਾਇਮ ਰਹਿਣ ਵਾਲਾ ਗੁਣਾਂ ਨਾਲ ਜੋੜਦਾ ਹੋਇਆ ਮਨੁੱਖ ਨੂੰ ਅਕਾਲ ਪੁਰਖ ਦੇ ਨਾਲ ਹਿਰਦੇ ਵਿੱਚ ਉਸ ਦਾ ਬੀਜ ਬੀਜਣ ਦਾ, ਉਸ ਦੇ ਨਾਮ ਦਾ ਬੀਜ ਬੀਜਣ ਦਾ ਉਪਦੇਸ਼ ਕਰਦਾ ਹੈ। ਅੰਦਰ ਨਾਮ ਹੀ ਪ੍ਰਫੁੱਲਤ ਹੁੰਦਾ ਹੈ, ਉਸ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਆਦਰ ਮਿਲਦਾ। ਸੋ ਪਾਪ ਤੇ ਪੁੰਨ ਦੇ ਫਲ ਦੱਸ ਕੇ ਵੇਦ ਤਾਂ ਵਪਾਰ ਦੀਆਂ ਗੱਲਾਂ ਕਰਦੇ ਨੇ, ਮੈਂ ਨਹੀਂ ਕਹਿ ਰਿਹਾ, ਗੁਰੂ ਅੰਗਦ ਪਾਤਸ਼ਾਹ ਕਹਿ ਰਹੇ ਨੇ, ਪਰ ਮਨੁੱਖ ਲਈ ਅਸਲ ਰਾਸ ਪੂੰਜੀ ਅਕਾਲ ਪੁਰਖ ਦੇ ਗੁਣਾਂ ਦਾ ਗਿਆਨ ਹੈ ਤੇ ਇਹ ਗਿਆਨ ਪ੍ਰਭੂ ਦੀ ਮਿਹਰ ਨਾਲ ਗੁਰੂ ਤੋਂ ਮਿਲਦਾ ਹੈ। ਹੇ ਨਾਨਕ, ਇਸ ਗਿਆਨ ਰੂਪ ਪੂੰਜੀ ਤੇ ਬਿਨਾਂ ਕੋਈ ਮਨੁੱਖ ਜਗਤ ਤੇ ਨਫਾ ਲਾਹਾ ਨਹੀਂ ਖੱਟ ਸਕਦਾ। ਹੁਣ ਆਪਾਂ ਜਦੋਂ ਇਹਨਾਂ ਚੀਜ਼ਾਂ ਨੂੰ ਵਿਚਾਰਿਆ ਤੇ ਦੂਸਰੇ ਪਾਸੇ ਕਈ ਸਵਾਲ ਖੜੇ ਹੁੰਦੇ ਆ, ਕਿਉਂਕਿ ਜਦੋਂ ਆਪਾਂ ਸਵਰਗ ਨਰਕ ਦੇ ਚੱਕਰ 'ਚ ਪੈ ਜਾਂਦੇ ਆ, ਜਦੋਂ ਆਪਾਂ ਪਿਛਲੇ ਦਿਨਾਂ 'ਚ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਦਾ ਵਿਚਾਰ ਕਰਦਿਆਂ ਗੱਲ ਕੀਤੀ ਸੀ, ਮਿਟੀ ਧੁੰਦ ਜਗ ਚਾਨਣ ਹੋਆ। ਕਿਹੜੀ ਧੁੰਦ ਮਿਟੀ? ਕਿਉਂਕਿ ਵਿਚਾਰਾਂ ਦਾ ਆਦਾਨ ਪ੍ਰਦਾਨ ਨਹੀਂ ਹੋਇਆ, ਬਲਕਿ ਵਿਚਾਰ ਖਲਤ ਬਲਤ ਹੋ ਗਏ। ਉਸ ਤੋਂ ਪਹਿਲਾਂ ਇੱਕ ਪਾਸੇ ਸਵਰਗ ਤੇ ਨਰਕ ਦੀ ਗੱਲ ਹੋ ਰਹੀ ਹੈ ਕਿ ਮਰਨ ਤੋਂ ਬਾਅਦ ਇਨਸਾਨ ਸਵਰਗ ਵਿੱਚ ਚਲਾ ਜਾਂਦਾ ਹੈ ਚੰਗੇ ਕਰਮ ਕਰਕੇ ਇੱਕ ਪਾਸੇ, ਮੰਦੇ ਕਰਮ ਕਰਕੇ ਨਰਕਾਂ ਚ ਚਲਾ ਜਾਂਦਾ ਹੈ। ਦੂਜੇ ਪਾਸੇ ਦੂਸਰਾ ਵਿਚਾਰ ਹੈ ਕਿ ਨਹੀਂ, ਉਹ ਦੂਸਰਾ ਜਨਮ ਲੈ ਰਿਹਾ। ਇੱਕ ਵਿਚਾਰਧਾਰਾ ਦੇ ਮੁਤਾਬਕ ਉਸ ਨੂੰ ਇਸ ਜਨਮ ਦੇ ਵਿੱਚ, ਅਗਰ ਉਹ ਇਨਸਾਨੀ ਜਨਮ ਦੇ ਵਿੱਚ ਉਸਨੇ ਮਾੜੇ ਕਰਮ ਕੀਤੇ, ਦੂਸਰੇ ਜਨਮ ਦੇ ਵਿੱਚ ਉਹ ਇਨਸਾਨੀ ਜਨਮ ਦੇ ਵਿੱਚ ਹੀ ਉਸ ਨੂੰ ਭੋਗ ਰਿਹਾ। ਜਿਹੜਾ ਕਿ ਅਸੀਂ ਕਈ ਵਾਰੀ ਸੁਣਦੇ ਹਾਂ ਜੀ, ਪੁਨਰ ਜਨਮ ਦੀਆਂ ਦਾਸਤਾਨ ਬਣਾ ਕੇ ਉਹ ਫਲਾਣਾ ਬੱਚਾ, ਯਾਨੀ ਕਿ ਜਿਹੜਾ ਬਿਲਕੁਲ ਝੂਠ ਤੇ ਨਿਰਧਾਰਿਤ ਹੁੰਦਾ ਹੈ ਜਦੋਂ ਉਸ ਦੀ ਵਿਆਖਿਆ ਹੁੰਦੀ ਹੈ। ਦੂਸਰੇ ਪਾਸੇ ਉਹ ਕਹਿੰਦਾ ਨਹੀਂ, 84 ਲੱਖ ਜੂਨਾਂ ਦੇ ਵਿੱਚ ਜਾਂਦਾ ਹੈ। ਫਿਰ ਉਹ 84 ਲੱਖ ਦਾ ਗੇੜ ਕੱਟਦਾ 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 ਜਦੋਂ ਟਾਪ ਤੇ ਪਹੁੰਚਦਾ ਹੈ, ਫਿਰ ਇਨਸਾਨੀ ਜਨਮ ਮਿਲਦਾ ਹੈ। ਫਿਰ ਉਸ ਪੌੜੀ ਤੋਂ ਜਦੋਂ ਖਿਸਕ ਜਾਂਦਾ ਹੈ, ਫਿਰ ਉਹ ਫਿਰ ਆਵਾਗੌਣ ਦੇ ਚੱਕਰ 'ਚ ਪੈ ਜਾਂਦਾ ਹੈ। ਗੁਰਮਤਿ ਨੇ ਇਸ ਵਿਚਾਰ ਨੂੰ ਰੱਦ ਕੀਤਾ ਹੋਇਆ। ਔਰ ਇਸ ਦੀ ਪੁਨਰ, ਮਤਲਬ ਇਹ ਨਹੀਂ ਹੈ ਸ਼ਬਦਾਵਲੀ ਵਰਤੀ ਗਈ ਹੈ, ਪਰ ਇਸ ਦੀ ਪੁਨਰ ਵਿਆਖਿਆ ਕੀਤੀ ਹੈ। ਉਹ ਇਸ ਤਰ੍ਹਾਂ ਕੀਤੀ ਗਈ ਹੈ ਕਿ ਗੁਰਮਤਿ ਅਨੁਸਾਰ ਜਿਹੜਾ ਵਿਅਕਤੀ ਆਪਣੀ ਸੋਚ ਦੇ ਲੈਵਲ ਤੇ ਜਿਹੋ ਜਿਹੀ ਬਿਰਤੀ ਰੱਖਦਾ ਹੈ, ਉਹ ਪ੍ਰੈਕਟੀਕਲੀ ਇਸ ਮਨੁੱਖ ਜਨਮ ਦੇ ਵਿੱਚ ਹੀ ਉਹੋ ਜਿਹੀਆਂ ਜੂਨਾਂ ਭੋਗ ਰਿਹਾ ਹੁੰਦਾ ਹੈ। ਕਬੀਰ ਸਾਹਿਬ ਕਹਿੰਦੇ ਆ, ਪਰ ਤਨ ਪਰ ਤਨ ਪਰ ਤੀ ਨਿੰਦਾ ਪਰ ਅਪਵਾਦ ਨ ਛੂਟੈ, ਆਵਾਗਉਣ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨ ਟੂਟੈ। ਤੇ ਗੁਰੂ ਨਾਨਕ ਪਾਤਸ਼ਾਹ ਇਸ ਵਿਚਾਰ ਨੂੰ ਕਿ ਅੱਗੇ ਕੌਣ ਕਿੱਥੇ ਜਾਂਦਾ ਹੈ, ਅੱਗੇ ਕਿਸ ਦਾ ਕੀ ਹੋ ਰਿਹਾ ਹੈ, ਇਸ ਨੂੰ ਤਾਂ ਮੂਲੋਂ ਹੀ ਰੱਦ ਕਰ ਦਿੰਦੇ ਆ, ਇਹ ਕਹਿ ਕੇ, ਇਕ ਦੱਬੈ ਇਕ ਦੱਜੀਐ, ਇਕਨਾ ਕੁੱਤੇ ਖਾਏ, ਇਕ ਪਾਣੀ ਵਿੱਚ ਉਸਲਟੀਐ, ਇਕ ਭੀ ਹੱਸਣ ਪਾਏ, ਨਾਨਕ ਇਹ ਨਾ ਜਾਪਈ ਕਿੱਥੇ ਜਾਏ ਸਮਾਏ। ਗੁਰੂ ਸਾਹਿਬ ਇਹ ਕਹਿੰਦੇ ਆ ਕਿ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਕਈ ਲੋਕ, ਕਈ ਜਿਹੜੀਆਂ ਸਭਿਅਤਾਵਾਂ ਨੇ, ਉਹ ਉਸ ਨੂੰ ਜ਼ਮੀਨ ਦੇ ਵਿੱਚ ਦਫਨ ਕਰ ਦਿੰਦੇ ਨੇ। ਕੁਝ ਸਭਿਅਤਾਵਾਂ ਨੇ ਜਿਹੜੀਆਂ ਉਸ ਨੂੰ ਅਗਨੀ ਦੇ ਵਿੱਚ ਜਲਾ ਦਿੰਦੀਆਂ ਨੇ। ਡਿਪੈਂਡ ਕਰਦਾ ਹੈ, ਜੇ ਕਿਸੇ ਇਲਾਕੇ ਦੇ ਵਿੱਚ ਲੱਕੜ ਦੀ ਕਮੀ ਸੀ, ਮਾਰੂਥਲਾਂ ਦੇ ਵਿੱਚ, ਉੱਥੇ ਉਸ ਨੂੰ ਜ਼ਮੀਨ ਦੇ ਵਿੱਚ ਦਫਨਾਇਆ ਹੀ ਜਾਂਦਾ ਸੀ, ਲੱਕੜ ਮਿਲਦੀ ਨਹੀਂ ਸੀ। ਪਰ ਜਿਹੜੇ ਇਲਾਕਿਆਂ ਦੇ ਵਿੱਚ ਜੰਗਲ ਸਨ, ਉੱਥੇ ਮਨੁੱਖੀ ਦੇਹ ਨੂੰ ਅਗਨ ਭੇਟ ਕਰਨਾ ਆਸਾਨ ਸੀ, ਲੱਕੜ ਬਹੁਤ ਜ਼ਿਆਦਾ ਪ੍ਰਾਪਤ, ਆਮ ਪਈ ਹੁੰਦੀ ਸੀ। ਇੱਕ ਉਹ ਵੀ ਕਿਉਂਕਿ ਇੱਕ ਅਵਸਥਾ ਉਹ ਸੀ ਜਦੋਂ ਅਜੇ ਮਨੁੱਖ ਅੱਜ ਤੋਂ 12,000 ਸਾਲ ਪਹਿਲਾਂ ਸਭਿਅਕ ਹੀ ਨਹੀਂ ਸੀ। ਉਸ ਦੇ ਵਿੱਚ ਸਿਰਫ ਚੇਤਨਾ ਆਈ ਸੀ, ਬਾਕੀ ਜਾਨਵਰਾਂ ਦੇ ਮੁਕਾਬਲੇ 'ਚ, ਬਾਕੀ ਜੀਵਨ ਦੇ ਮੁਕਾਬਲੇ 'ਚ ਉਹ ਥੋੜ੍ਹਾ ਸਿਆਣਾ ਹੋਇਆ ਸੀ। ਉਸ ਦੇ ਵਿੱਚ ਆਪਸ ਦੇ ਵਿੱਚ ਜਿਹੜੇ ਸਮਾਜਿਕ ਰਿਸ਼ਤੇ, ਮੋਹ ਦੇ ਰਿਸ਼ਤੇ ਜਿਹੜੇ ਸੀ, ਉਹ ਪੈਦਾ ਹੋਏ, ਅਟੈਚਮੈਂਟ ਹੋਈ, ਉਹਨੂੰ ਸਮਝ ਆਣੀ ਸ਼ੁਰੂ ਹੋਈ ਇਮੇਜਿਨੇਸ਼ਨ ਤੋਂ ਬਾਅਦ। ਤੇ ਪਿਆਰ ਕਰਕੇ ਜੇ ਕੋਈ ਬੰਦਾ ਰਾਤ ਨੂੰ ਸੁੱਤਾ ਹੋਇਆ ਉੱਠਿਆ ਨਹੀਂ ਜਾਂ ਕੋਈ ਕਿਸੇ ਦਾ ਸ਼ਿਕਾਰ ਹੋ ਗਿਆ, ਉਸ ਤੋਂ ਕੋਸ਼ਿਸ਼ ਕੀਤੀ, ਪਤਾ ਲੱਗ ਗਿਆ ਕਿ ਬਈ ਇਹ ਨਹੀਂ ਹੁਣ ਉੱਠਣਾ, ਉਹਦੇ ਤੋਂ, ਕਿਉਂਕਿ ਗਰਮੀ ਦੇ ਕਾਰਨ ਉਹਦੇ ਵਿੱਚੋਂ ਹੌਲੀ ਹੌਲੀ ਜਿਹੜਾ ਸਰੀਰ ਸੀ, ਤੇ ਉਸ ਵਕਤ ਜਦੋਂ ਕੋਸ਼ਿਸ਼ ਇਹ ਕੀਤੀ ਗਈ ਕਿ ਬਈ ਕਿਉਂਕਿ ਉਹਦੇ ਨਾਲ ਉਹਦੇ ਪਰਿਵਾਰ ਦਾ, ਉਹਦੇ ਕਬੀਲੇ ਦਾ ਮੋਹ ਹੁੰਦਾ ਸੀ, ਇਸ ਕਰਕੇ ਇਹ ਵੀ ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਉਹਨੂੰ ਜ਼ਮੀਨ ਦੇ ਵਿੱਚ ਦਫਨ ਕਰ ਦਿੱਤਾ ਜਾਂਦਾ ਸੀ। ਅੱਜ ਵੀ ਜੇ ਹਾਥੀ, ਜਿਹੜੇ ਜਿਹੜੇ ਵੀ ਸੋਸ਼ਲ ਐਨੀਮਲਸ ਨੇ, ਉਹ ਲਗਭਗ ਉਹਨਾਂ 'ਚ ਅਟੈਚਮੈਂਟ ਹੁੰਦੀ ਹੈ, ਇਹ ਇਹੋ ਜਿਹੀ ਪ੍ਰਕਿਰਿਆ ਹੀ ਕਰਦੇ ਆ। ਹਾਥੀਆਂ ਦਾ ਵੀ ਇਦਾਂ ਹੀ ਆ, ਉਹ ਵੀ ਅਫਸੋਸ ਮਨਾਉਂਦੇ ਆ। ਜਿਹੜੇ ਹਾਈਨਾਜ਼ ਨੇ, ਭੇੜੀਏ ਵਗੈਰਾ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਸਭਿਅਕ ਨੇ, ਉਹ ਵੀ ਇਸ ਤਰ੍ਹਾਂ ਦਾ ਹੀ ਜਿਹੜਾ ਪ੍ਰਬੰਧ ਕਰਦੇ ਆ, ਅਟੈਚਮੈਂਟ ਹੈ ਉਹਨਾਂ ਦੀ, ਕਿ ਉਹ ਇਸ ਨੂੰ ਛੁਪਾ ਦਿੰਦੇ ਆ। ਸੋ ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਆ, ਇੱਕ ਦੱਬੈ ਇੱਕ ਦੱਜੀਐ, ਇਕਨਾ ਕੁੱਤੇ ਖਾਏ, ਕਿਉਂਕਿ ਜਦੋਂ ਛੱਡ ਜਾਂਦੇ ਸੀ ਉਸ ਵਕਤ, ਤੇ ਉਸ ਵਕਤ ਜਿਹੜੇ ਦੂਜੇ ਜਾਨਵਰ ਸੀ ਉਸ ਨੂੰ ਖਾ ਜਾਂਦੇ ਸੀ। ਇੱਕ ਪਾਣੀ ਵਿੱਚ ਉਸਲਟੀਏ। ਅੱਜ ਵੀ ਕਈ ਬਾਬੇ ਨੇ ਜਿਹੜੇ ਸਰੀਰਾਂ ਨੂੰ ਪਾਣੀ 'ਚ ਜਲ ਪ੍ਰਵਾਹ ਕਰਦੇ ਆ ਕਿ ਕਿਸੇ ਦੇ ਕੰਮ ਆ ਜਾਏ। ਇੱਕ ਪਾਣੀ ਵਿੱਚ ਉਸਲਟੀਏ, ਇੱਕ ਪੀਹਾਸਣ ਪਾਏ। ਕਾਫੀ ਪੁਰਾਣਾ ਧਰਮ ਹੈ ਪਾਰਸੀਜ਼ਮ। ਉਹ ਕੀ ਕਰਦੇ ਆ? ਉਹ ਸਰੀਰ ਨੂੰ ਟੰਗ ਕੇ ਰੱਖ ਦਿੰਦੇ ਆ, ਖੂਹ 'ਚ ਲਟਕਾ ਕੇ ਰੱਖ ਦਿੰਦੇ ਆ ਉੱਚੀ, ਜਿੱਥੇ ਗਿੱਧਾਂ ਆ ਕੇ ਉਸ ਨੂੰ ਖਾ ਲੈਂਦੀਆਂ ਨੇ, ਯਾਨੀ ਉਸ ਨੂੰ। ਨਾਨਕ ਇਹ ਨਾ ਜਾਪਈ ਕਿੱਥੇ ਜਾਏ ਸਮਾਏ। ਤੇ ਨਾਨਕ ਜੀ ਕਹਿੰਦੇ ਨੇ ਕਿ ਇਸ ਗੱਲ ਦਾ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਕਿ ਜਿਹੜਾ ਇਹ ਜਿਸ ਦੀ ਜਿਹੜੀ ਬਾਕੀ ਧਰਮ ਇਸ ਨੂੰ ਕੋਈ ਆਤਮਾ ਕਹਿੰਦਾ ਹੈ, ਗੁਰਬਾਣੀ 'ਚ ਆਤਮ ਸ਼ਬਦ ਸੈਲਫ ਲਈ ਵਰਤਿਆ ਗਿਆ। ਆਤਮ ਜਿਣੈ, ਆਪਣੇ ਆਪ ਲਈ ਵਰਤਿਆ ਗਿਆ, ਮੈਂ ਲਈ ਵਰਤਿਆ ਗਿਆ। ਆਤਮ ਜਿਣੈ ਸਗਲ ਵਸ ਤਾ ਕੇ, ਜਿਹੜਾ ਆਪਣੇ ਮਨ ਤੇ ਕਾਬੂ ਕਰ ਲੇ। ਗੁਰਬਾਣੀ ਦੇ ਵਿੱਚ ਜੋਤ ਸ਼ਬਦ ਜ਼ਿਆਦਾ ਪ੍ਰਚਲਿਤ ਹੈ। ਜਦੋਂ ਆਪਾਂ ਇਹ ਕਹਿੰਦੇ ਹਾਂ ਕਿ ਅਕਾਲ ਪੁਰਖ ਦੀ ਜੋਤ ਸਾਡੇ 'ਚ ਵਿਦਮਾਨ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ। ਗੁਰਬਾਣੀ 'ਚ ਬਹੁਤਾ ਕਰਕੇ ਮੈਂ ਇਸ ਦਾਅਵੇ ਨਾਲ, ਕਿਉਂਕਿ ਪਰਮਾਤਮਾ ਸ਼ਬਦ ਤੇ ਬਾਣੀ 'ਚ ਹੈ ਨਹੀਂ ਆ, ਆਤਮਾ ਦਾ ਇੱਕ ਜਿਹੜਾ ਸਮੂਹ ਦੀ ਗੱਲ ਆਪਾਂ ਕਰਦੇ ਹਾਂ, ਪਰ ਆਤਮ ਸ਼ਬਦ ਆਪਾਂ ਪੜ੍ਹਿਆ ਹੈ, ਆਤਮਾ ਸ਼ਬਦ ਵੀ ਪੂਰਾ ਉਸ ਸਰੂਪ ਦੇ ਵਿੱਚ ਨਹੀਂ ਆ। ਸੋ ਇਸ ਦਾ ਮਤਲਬ ਹੈ ਕਿ ਗੁਰਬਾਣੀ ਜੋਤ ਦੀ ਗੱਲ ਕਰ ਰਹੀ ਹੈ ਕਿ ਸਾਡੇ ਅੰਦਰ ਜਿਹੜੀ ਜੋਤੀ ਆ, ਜਿਹੜਾ ਸਾਡੇ ਅੰਦਰ ਗਿਆਨ ਆ, ਇਸੇ ਕਰਕੇ ਮਨ ਤੂੰ ਜੋਤ ਸਰੂਪ ਹੈ, ਉਸ ਅਕਾਲ ਪੁਰਖ ਦੀ ਜੋਤੀ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ। ਸੋ ਉੱਥੇ ਜੋਤ ਸ਼ਬਦ ਵਰਤਿਆ ਗਿਆ ਹੈ ਤੇ ਉਹ ਜੋਤ ਦੀ ਜਿਹੜੀ ਹੈ ਇਕਾਗਰਤਾ ਜਿਹੜੀ ਹੈ, ਉਸ ਦੀ ਗੱਲ ਹੈ। ਪਰ ਕਿਤੇ ਇਹ ਨਹੀਂ ਦੱਸਿਆ ਗਿਆ ਕਿ ਜਿਹੜਾ ਇਹ ਮਨੁੱਖ ਹੈ, ਇਹ ਮਰ ਕੇ ਕਿਤੇ ਕਿਸੇ ਸਵਰਗ ਵਿੱਚ ਜਾਂਦਾ ਹੈ, ਕਿਤੇ ਨਰਕ ਵਿੱਚ ਜਾਂਦਾ ਹੈ। ਆਪਾਂ ਬੜੀਆਂ ਕਹਾਣੀਆਂ ਲੋਕਾਂ ਕੋਲੋਂ ਸੁਣਦੇ ਹਾਂ, ਬੜੇ ਨੀਅਰ ਦਾ ਡੈਥ ਐਕਸਪੀਰੀਐਂਸਿਸ ਲੋਕੀ ਬੜੇ ਬਿਆਨ ਕਰਦੇ ਆ। ਦਾਸ ਨਾਲ ਵੀ ਜਦੋਂ ਕਰੋਨਾ ਦੇ ਟਾਈਮ ਤੇ ਇੱਕ ਮਹੀਨਾ ਦੇ ਲਗਭਗ ਆਪਾਂ ਕੋਮਾ 'ਚ ਰਹੇ ਹਾਂ, ਤੇ ਕੋਮਾ ਤੋਂ ਬਾਅਦ ਜੋ ਆਪਾਂ ਫੀਲ ਕੀਤਾ, ਉਹ ਕਈ ਵਾਰੀ ਆਪਾਂ ਸ਼ੇਅਰ ਕੀਤਾ। ਪਰ ਜਿੱਥੇ ਲੋਕੀ ਇਹ ਕਹਿੰਦੇ ਆ ਜੀ ਮੈਂ ਮਰ ਕੇ ਚਲਾ ਗਿਆ ਸੀ, ਮੈਨੂੰ ਧਰਮਰਾਜ ਉੱਥੇ ਮਿਲਿਆ, ਮੈਨੂੰ ਫਿਰ ਉੱਥੋਂ ਵਾਪਸ ਕਰਤਾ ਹੈ, ਗਲਤ ਬੰਦਾ ਹੈ। ਦੋ ਹੀ ਗੱਲਾਂ ਨੇ, ਜਾਂ ਤਾਂ ਉਹ ਬੰਦੇ ਬਿਮਾਰੀ ਦੇ ਕਾਰਨ, ਦਿਮਾਗ ਨੂੰ ਆਕਸੀਜਨ ਨਾ ਮਿਲਣ ਦੇ ਕਾਰਨ ਉਹ ਹੈਲੂਸੀਨੇਟਿਡ ਹੋ ਜਾਂਦੇ ਆ, ਤੇ ਹੈਲੂਸੀਨੇਸ਼ਨ ਦੀ ਉਸ ਅਵਸਥਾ ਦੇ ਵਿੱਚ ਜੋ ਉਹਨਾਂ ਦੀ ਵਿਚਾਰਧਾਰਾ ਉਹਨਾਂ ਨੇ ਸੁਣੀ ਹੁੰਦੀ ਆ, ਉਹਨਾਂ ਦੇ ਮਨ ਨੇ ਗ੍ਰਹਿਣ ਕੀਤੀ ਹੁੰਦੀ ਆ, ਇਹੋ ਜਿਹਾ ਐਕਸਪੀਰੀਅੰਸ ਜਿਹੜਾ ਆ ਉਹ ਆਪਣੀ ਕੌਨਸ਼ੀਅਸ ਦੇ ਲੈਵਲ ਤੇ, ਆਪਣੀ ਚੇਤਨਤਾ ਦੇ ਲੈਵਲ ਤੇ ਐਕਸਪੀਰੀਅੰਸ ਕਰਦੇ ਆ, ਉਸ ਵਿਚਾਰਧਾਰਾ ਚੋਂ ਮੁੜ ਆਉਂਦੇ ਆ, ਜਾਂ ਫਿਰ ਉਹ ਝੂਠ ਬੋਲ ਰਹੇ ਹੁੰਦੇ। ਦਾਸ ਨੇ ਇੱਕ ਵਾਰ ਇੱਕ ਮਹਾਂਪੁਰਸ਼ ਦਾ, ਮੈਂ ਨਾਮ ਨਹੀਂ ਲਾਂਗਾ, ਉਸ ਦੀ ਕਿਤਾਬ ਪੜ੍ਹੀ ਸੀ ਇੰਡੀਆ ਦੇ ਵਿੱਚ, ਮੇਰੀ ਅਣਡਿੱਠੀ ਦੁਨੀਆ, ਭੂਤਾਂ ਪ੍ਰੇਤਾਂ ਨਾਲ ਗੱਲਾਂ ਕਰ ਰਿਹਾ ਸੀ ਤੇ ਮੈਨੂੰ ਲਿਖਣਾ ਪਿਆ ਸੀ, "Either this man is a liar or patient of hallucination." ਕਿਉਂਕਿ ਇਹੋ ਜਿਹੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹ ਆਪਾਂ ਕਈ ਵਾਰੀ ਸੁਣਦੇ ਹਾਂ। ਕੋਈ ਕਹਿੰਦਾ ਜੀ ਮੈਂ ਸੂਰਜ ਲੋਕ ਤੇ ਟਾਈਮ ਟਰੈਵਲ ਕਰਕੇ ਹੋ ਆਇਆ। ਟਾਈਮ ਟਰੈਵਲ ਇੱਕ ਨਵੀਂ ਸ਼ਬਦਾਵਲੀ ਹੈ ਜਿਹੜੀ ਆਇਨਸਟਾਈਨ ਦੇ ਜਿਹੜੇ ਦਾ ਵਿਚਾਰ ਹੈ ਕਿ ਜਿਹੜਾ ਉਹ ਤਿੰਨ ਡਾਇਮੈਂਸ਼ਨਲ ਵਰਲਡ ਨੂੰ ਚੌਥੀ ਡਾਇਮੈਂਸ਼ਨ ਕਹਿੰਦਾ ਹੈ ਕਿ ਟਾਈਮ ਵੀ ਜਿਹੜਾ ਹੈ ਉਹ ਫੋਰਥ ਡਾਇਮੈਂਸ਼ਨ ਹੈ। ਪਰ ਅਜੇ ਤੱਕ ਉਸ ਦੀ ਪੂਰੀ ਵਿਆਖਿਆ ਵੀ ਨਹੀਂ ਹੋ ਸਕੀ। ਕਈ ਲੋਕ ਉਸ ਨੂੰ 10 ਡਾਇਮੈਂਸ਼ਨਸ ਤੱਕ ਕਰਦੇ ਆ, ਕਈ 11 ਤੱਕ ਕਰਦੇ ਆ, ਕਈ 26 ਡਾਇਮੈਂਸ਼ਨ ਤੱਕ ਕਰਦੇ ਆ, ਬੜਾ ਕੁਝ ਦੱਸਦੇ ਆ। ਪਰ ਅਜੇ ਤੱਕ ਉਸ ਨੂੰ, ਹੁਣ ਥੋੜ੍ਹੀ ਜਿਹੀ ਵਿਗਿਆਨ ਦੀ ਗੱਲ ਸੁਣੀ ਹੁੰਦੀ ਆ, ਉਸ ਦਾ ਪੂਰਾ ਪਤਾ ਵੀ ਨਹੀਂ ਹੁੰਦਾ। ਅਸੀਂ ਉਸ ਨੂੰ ਟਾਈਮ ਟਰੈਵਲ, ਅਜੇ ਉਹ ਟਾਈਮ ਟਰੈਵਲ ਦੀ ਮਸ਼ੀਨ ਦੀ ਗੱਲ ਕਰਦੇ ਸੀ, ਅਜੇ ਇਨਸਾਨ ਨੇ ਉਹ ਨਹੀਂ ਬਣਾਈ, ਅਜੇ ਇਨਸਾਨ ਕੋਹਾਂ ਦੂਰ ਹੈ ਉੱਥੋਂ। ਕਿਉਂਕਿ ਉਹ ਜਿਹੜਾ ਕਨਸੈਪਟ ਹੈ ਫੋਰਥ ਡਾਇਮੈਂਸ਼ਨ ਤੇ ਮੰਨ ਲਿਆ ਕਿ ਟਾਈਮ ਹੈ, ਕਿਉਂਕਿ ਰਿਲੇਟਿਵਿਟੀ ਆਫ ਟਾਈਮ, ਜਿਹੜਾ ਟਾਈਮ ਦਾ ਕਨਸੈਪਟ ਹੈ, ਗੁਰੂ ਨਾਨਕ ਪਾਤਸ਼ਾਹ ਨੇ ਵੀ ਤਾਂ ਟਾਈਮ ਨੂੰ ਚਾਰ ਹਿੱਸਿਆਂ 'ਚ ਵੰਡਿਆ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਆਦਿ ਉਹ ਸਮਾਂ ਹੈ ਜਦੋਂ ਸਮਾਂ ਹੀ ਨਹੀਂ ਸੀ, ਸਿਰਫ ਅਕਾਲ ਪੁਰਖ ਦੀ ਹੋਂਦ ਸੀ। ਆਪਾਂ ਇਹ ਸ਼ਬਦ ਸੁਣ ਰਹੇ ਸੀ ਪਹਿਲੇ, ਅੱਧੇ ਘੰਟੇ ਪਹਿਲੇ, ਅਰਬਦ ਨਰਬਦ ਧੁੰਦੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇੰਦਾ। ਬਾਬਾ ਵੀ ਸਾਨੂੰ ਉੱਥੇ ਇਹੀ ਗੱਲ ਸਮਝਾ ਰਹੇ ਨੇ ਕਿ ਜਦੋਂ ਕੁਝ ਨਹੀਂ ਸੀ, ਉਸੇ ਸ਼ਬਦ ਦੇ ਵਿੱਚ ਉਹ ਕਹਿੰਦੇ ਆ, ਨਰਕ ਸੁਰਗ ਦਾ ਕੋਈ ਕੰਮ, ਕੋਈ ਹੈ ਹੀ ਨਹੀਂ ਸੀ, ਕੁਝ ਵੀ ਨਹੀਂ ਸੀ। ਉਪਤ ਖਪਤ ਆਵਣ ਨਾ ਜਾਣੀ, ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨਾ ਨੀਰ ਬਹਾਇੰਦਾ। ਨਾ ਤਦ ਸੁਰਗ ਮੱਛ ਪਿਆਲਾ, ਦੋਜ਼ਖ ਭਿਸਤ।
ਨਹੀਂ ਖੈ ਕਾਲਾ, ਨਰਕ ਸੁਰਗ ਨਹੀਂ ਜੰਮਣ ਮਰਣਾ, ਨਾ ਕੋ ਆਏ ਨਾ ਜਾਇਂਦਾ। ਕੋਈ ਹੈ ਹੀ ਨਹੀਂ ਸੀ, ਤੇ ਫਿਰ ਇਹ ਬਾਅਦ ਵਿੱਚ ਕਿੱਥੋਂ ਆ ਗਿਆ? ਇਸੇ ਕਰਕੇ ਆਪਾਂ ਜਿਹੜਾ ਵਿਚਾਰ ਕਰ ਰਹੇ ਸੀ ਕਿ ਇੱਕ ਵਿਚਾਰਾਂ ਦਾ ਖਲਤ ਮਲਤ ਇਸ ਤਰ੍ਹਾਂ ਦਾ ਬਣਿਆ ਹੋਇਆ ਸੀ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਸਪਸ਼ਟ ਕਰ ਦਿੱਤਾ ਕਿ ਕੋਈ ਇਸ ਤਰ੍ਹਾਂ ਦੀ ਵਿਚਾਰਧਾਰਾ ਨਹੀਂ ਹੈ, ਇਹ ਸਿਰਫ ਇੱਕ ਮਨੁੱਖ ਦੀਆਂ ਕਾਲਪਨਿਕ ਚੀਜ਼ਾਂ ਨੇ। ਅਸਲ ਦੇ ਵਿੱਚ ਗੁਰਬਾਣੀ 'ਚ ਬਾਰ-ਬਾਰ ਇਹ ਕਿਹਾ ਜਾਂਦਾ ਹੈ, ਜਿਸ ਤਰ੍ਹਾਂ ਆਮ ਭਗਤੀ ਅਸੀਂ ਪੜ੍ਹਦੇ ਹਾਂ, ਰੋਜ਼ ਹੀ ਸ਼ਬਦ ਪੜ੍ਹ ਰਹੇ ਹੁੰਦੇ ਹਾਂ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ, ਤਹਾਂ ਬੈਕੁੰਠ ਜੈ ਕੀਰਤ ਤੇਰਾ, ਤੂੰ ਆਪੇ ਸ਼ਰਧਾ ਲਾਏ। ਆਪਣੇ ਕੋਲ ਸਮਾਂ ਇੰਨਾ ਨਹੀਂ ਹੈ ਕਿ ਆਪਾਂ ਹੋਰ ਉਦਾਹਰਣਾਂ ਦੇ ਸਕੀਏ। ਕਬੀਰ ਸਾਹਿਬ ਇੱਕ ਥਾਂ ਤੇ ਕਹਿੰਦੇ ਆ, ਕਹੋ ਕਬੀਰ ਅਬ ਕਹੀਏ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਉਹ ਉੱਥੇ ਉਸ ਸ਼ਬਦ ਦੇ ਵਿੱਚ ਇਹ ਵੀ ਕਹਿ ਰਿਹਾ ਕਿ ਵੀ ਜਿਹੜੇ ਆਪਨ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਨਾ। ਜੇ ਤੁਹਾਨੂੰ ਪਤਾ ਹੈ ਵਾਕਈ, ਤੇ ਫਿਰ ਇਹ ਦੱਸੋ ਉਸ ਦੀ ਦੀਵਾਰ ਕਾਹਦੀ ਬਣੀ ਹੋਈ ਆ, ਉਹ ਦਰਵਾਜ਼ਾ ਕਾਹਦਾ ਬਣਿਆ ਹੋਇਆ, ਉਹਦੀ ਫਜ਼ੀਲ ਕਾਹਦੀ ਆ, ਉਹਦੀ ਖਾਈ ਆਸ-ਪਾਸ ਕਾਹਦੀ ਆ, ਉਹ ਸ਼ਹਿਰ ਕਿਹੋ ਜਿਹਾ ਹੈ, ਕਿਸੇ ਨੂੰ ਨਹੀਂ ਪਤਾ। ਸੋ ਗੁਰਬਾਣੀ ਇਹੋ ਜਿਹੇ ਬੇਸਲੈਸ ਕਨਸੈਪਟ ਨੂੰ ਰੱਦ ਕਰਕੇ ਗੁਰਬਾਣੀ ਅਮਲ ਦੇ ਵਿੱਚ ਜੀਣਾ ਚੰਗਾ ਏ। ਚੰਗਾ ਜੀਵਨ ਬਣਾ ਲਿਆ ਤੇ ਉਹ ਸਵਰਗ ਏ, ਮਾੜੇ ਕਰਮਾਂ 'ਚ ਪੈ ਗਏ, ਉਸ ਦਾ ਫਲ ਭੋਗਣਾ ਉਹ ਨਰਕ ਏ। ਇਸ ਤੋਂ ਬਾਅਦ ਹੋਰ ਕੁਝ ਨਹੀਂ ਆ। ਸੋ ਉਹੀ ਆ, ਸਾਧ ਸੰਗਤ ਬੈਕੁੰਠੇ ਆਹੇ। ਆਓ ਇੱਥੇ ਹੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।